ਸਿਵਰਾਜ ਰਾਜੂ, ਪੱਤਰਕਾਰ giddarbaha, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, giddarbaha ਪਿੰਡ 'ਚ ਰਹਿੰਦਾ ਹੈ। ਉਹਦਾ ਭਰਾਵੋ ਘਰ ਡਿੱਗ ਪਿਆ, ਕਾਰ ਵਿੱਚ ਨੱਪੀ ਗਈ, ਕਣਕ ਵਾਲੇ ਡਰਮ ਨੱਪੇ ਗਏ, ਮੋਟਰਸਾਈਕਲ ਨੱਪੇ ਗਏ, ਸਾਈਕਲ ਪੇਟੀਆਂ ਨੱਪੀਆਂ ਗਈਆਂ, 5 ਲੱਖ ਦਾ ਨੁਕਸਾਨ ਹੋ ਗਿਆ। ਇੱਕ ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਹੈ ਤੇ ਇੱਕ ਆਮ ਪਰਿਵਾਰ ਦੇ ਵਿੱਚੋਂ ਤੇ ਖੁਰਨੀ ਬਣਾਉਣ ਨੂੰ ਭਰਾਵੋ ਅੱਜ ਸਾਧਨ ਨਹੀਂਗਾ, ਸਾਡੇ ਹਾਲਾਤ ਇਹ ਹੈ। ਤੇ ਅੱਜ ਉਹ ਬਰਾਂਡਾ ਕਿੱਥੋਂ ਖੜਾ ਕਰੇ? ਉਹਦੇ ਸਬੰਧ ਦੇ ਵਿੱਚ ਸਾਰੇ ਪੰਜਾਬ ਦੇ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਕਰਦੇ ਆ, ਸਾਰੀਆਂ ਹੀ ਜਿਹੜੀਆਂ ਇੱਥੋਂ ਮੁਕਤਸਰ ਜ਼ਿਲ੍ਹੇ ਦੀਆਂ ਜਥੇਬੰਦੀਆਂ ਐ ਇਹਨਾਂ ਨੂੰ ਬੇਨਤੀ ਕਰਦੇ ਆ, ਜਿਹੜੇ ਆਮ ਲੋਕ ਐ, ਕਿਸਾਨ ਐ, ਮਜ਼ਦੂਰ ਐ, ਛੋਟਾ ਦੁਕਾਨਦਾਰ ਐ, ਵਪਾਰੀ ਐ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਭਾਈ ਸਿਵਰਾਜ ਰਾਜੂ ਦਾ ਆਪਾਂ ਸਾਥ ਦਈਏ, ਇਹਨੂੰ ਇਹਦਾ ਤੁਰੰਤ ਇਹਦਾ ਮੁਆਵਜ਼ਾ ਦਵਾਈਏ ਤੇ ਜਿਹੜਾ ਇਹਦਾ ਘਰ ਆ ਟੁੱਟਿਆ ਉਹਦਾ ਆਪਾਂ ਦੁਬਾਰਾ ਪਵਾਈਏ, ਇਹਨਾਂ ਤੋਂ ਨੁਕਸਾਨ ਦੀ ਭਰਪਾਈ ਕਰਾ ਕੇ। ਤੇ ਦੂਜੀ ਗੱਲ, ਉਹ ਟਾਵਰ ਉੱਥੋਂ ਪਟਾਈਏ, ਇਹ ਮੁਲਜ਼ਮਾਂ ਤੇ ਕਾਰਵਾਈ ਕਰਾਈਏ ਜਿਹੜਾ ਏਡੀ ਵੱਡੀ ਅਣਗਹਿਲੀ ਕੀਤੀ ਆ। ਉਹਦੇ ਸਬੰਧ 'ਚ ਅਸੀਂ 14 ਤਰੀਕ ਨੂੰ ਦਿਨ ਸ਼ਨੀਵਾਰ ਅਸੀਂ giddarbaha ਚਰੰਜੀ ਲਾਲ ਪਾਰਕ ਦੇ ਵਿੱਚ ਜਿਹੜਾ ਸੂਏ ਕੋਲੇ ਹੈ, ਵਾਟਰ ਵਰਕਸ ਦੇ ਬਿਲਕੁਲ ਨਾਲ ਹੈ, ਉੱਥੇ ਅਸੀਂ ਸਾਰੇ ਪੱਤਰਕਾਰ ਭਾਈਚਾਰੇ ਨੂੰ ਤੇ ਸਾਰੀਆਂ ਹੀ ਜਥੇਬੰਦੀਆਂ ਜਿੰਨੀਆਂ ਇੱਥੇ ਖੜੀਆਂ ਨੇ, ਕੈਮਰਾ ਘੁਮਾ ਲਾ ਭਾਈ, ਸਾਰਿਆਂ ਨੂੰ ਬੇਨਤੀ ਕਰਦੇ ਆ ਉਹਨਾਂ ਦੇ ਆਗੂਆਂ ਨੂੰ ਵੀ ਭਾਈ 14 ਤਰੀਕ ਨੂੰ 10 ਵਜੇ ਚਰੰਜੀ ਲਾਲ ਪਾਰਕ 'ਚ ਸੂਏ ਦੇ ਕੋਲੇ giddarbaha ਦੇ ਵਿੱਚ ਉੱਥੇ ਪਹੁੰਚਣਾ ਸਾਰਾ ਪੱਤਰਕਾਰ ਭਾਈਚਾਰਾ। ਵੀ ਭਰਾਵੋ ਅੱਜ ਤੁਹਾਡਾ ਚੌਥਾ ਥੰਮ੍ਹ ਹੋ ਤੁਸੀਂ ਪੱਤਰਕਾਰ, ਅੱਜ ਤੁਹਾਡੇ ਸਾਥੀ ਤੇ ਹਮਲਾ ਹੋਇਆ, ਕੱਲ ਨੂੰ ਤੁਹਾਡੇ ਤੇ ਵੀ ਹਮਲਾ ਹੋ ਸਕਦਾ ਹੈ ਤੇ ਇਹਦੇ ਲਈ ਮਾਨਸਿਕ ਤੌਰ ਤੇ ਲੜਨਾ ਪਊਗਾ ਰਲ ਮਿਲ ਕੇ। ਤੇ ਇਸ ਕਰਕੇ ਸਾਰੇ ਮੀਟਿੰਗ ਕਰਾਂਗੇ, ਫਿਰ 16 ਤਰੀਕ ਨੂੰ ਵੱਡਾ ਪੱਧਰ ਤੇ ਫਿਰ ਐਕਸ਼ਨ ਕਰਾਂਗੇ। ਫਿਰ ਭਾਈ ਜਾਂ ਤਾਂ ਇਹ ਸਿਰ ਪਾੜ ਕੇ ਭੇਜਣਗੇ ਆਪਣੇ ਤੇ ਜਾਂ ਫਿਰ ਮੁਆਵਜ਼ਾ ਰਾਜੂ ਨੂੰ ਦਵਾ ਕੇ ਜਾਵਾਂਗੇ। ਇੱਕ ਕੋਸਾ ਤਲੀ ਤੇ ਰੱਖ ਕੇ ਆਪਾਂ ਲੈ ਕੇ ਜਾਵਾਂਗੇ। ਲੜਾਈ ਵੱਡੀ ਬਣ ਗਈ ਆ ਮਿੱਤਰੋ, ਇਹ ਵੱਡੀ ਲੜਾਈ ਬਣ ਗਈ ਹੈ ਤੇ ਇੱਥੇ ਗਿਣਤੀ ਚਾਹੀਦੀ ਹੈ, ਇੱਥੇ ਸਾਰਿਆਂ ਦਾ ਏਕਾ ਚਾਹੀਦਾ, ਇੱਥੇ ਇਕਜੁੱਟਤਾ ਚਾਹੀਦੀ ਹੈ, ਇੱਥੇ ਸਿਰ ਜੋੜ ਕੇ ਚੱਲਣਾ ਪਊਗਾ ਤੇ ਫੇਰ ਇਹਨੂੰ ਇਨਸਾਫ ਦਵਾਇਆ ਜਾਊਗਾ। ਲੜਾਈ ਤੁਹਾਡੀ ਕਾਰਪੋਰੇਟਾਂ ਦੇ ਨਾਲ ਹੈ, ਲੜਾਈ ਤੁਹਾਡੀ ਵੱਡੇ ਧਨਾਢਾਂ ਦੇ ਨਾਲ ਹੈ, ਲੜਾਈ ਤੁਹਾਡੀ ਕੰਪਨੀਆਂ ਦੇ ਨਾਲ ਹੈ। ਤੇ ਆਖਰ ਦੇ ਵਿੱਚ ਮੈਂ ਇੱਕ ਗੱਲ ਕਹੂੰਗਾ ਤੁਹਾਨੂੰ, ਕਾਰਪੋਰੇਟ ਤੁਹਾਡੇ ਚੁੱਲ੍ਹਿਆਂ ਤੇ ਆ ਗਏ ਐ, ਜ਼ਮੀਨਾਂ 'ਚ ਤਾਂ ਆ ਹੀ ਗਏ ਸੀ, ਕਾਰਪੋਰੇਟ ਤੁਹਾਡੀਆਂ ਛੱਤਾਂ ਤੇ ਆ ਗਏ ਐ, ਕਾਰਪੋਰੇਟ ਤੁਹਾਡੇ ਘਰਾਂ 'ਚ ਆ ਗਏ ਐ, ਕਾਰਪੋਰੇਟ ਤੁਹਾਡੀਆਂ ਗਲੀਆਂ 'ਚ ਆ ਗਏ ਐ, ਕਾਰਪੋਰੇਟ ਤੁਹਾਡੇ ਘਰਾਂ 'ਚ ਆ ਗਏ ਐ, ਕਾਰਪੋਰੇਟ ਤੁਹਾਡੇ ਸ਼ਹਿਰਾਂ 'ਚ ਆ ਗਏ ਐ ਤੇ ਕਾਰਪੋਰੇਟ ਤੁਹਾਡੇ ਕੋਠੇ ਦੀਆਂ ਛੱਤਾਂ ਤੇ ਵੀ ਆ ਗਏ ਐ। ਇਸ ਕਰਕੇ ਅਸੀਂ ਆਖਦੇ ਹਾਂ ਟਾਵਰ 5 ਕਿਲੋਮੀਟਰ ਪਿੰਡੋਂ ਬਾਹਰ ਹੋਣੇ ਚਾਹੀਦੇ ਆ। ਠੀਕ ਆ, ਮੋਬਾਈਲੀ ਯੁੱਗ ਹੈ, ਮਸ਼ੀਨਰੀ ਯੁੱਗ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਪਰ ਬਾਈ ਘਰਾਂ ਦੇ ਵਿੱਚ ਨਹੀਂ ਲੱਗਦੇ ਹੁੰਦੇ ਟਾਵਰ। ਤੇ ਇਹ ਬੇਨਤੀ ਕਰਦੇ ਹਾਂ ਆਖਰ ਦੇ ਵਿੱਚ 14 ਤਰੀਕ ਦਿਨ ਸ਼ਨੀਵਾਰ, ਅੱਜ ਮਿੱਤਰੋ ਹੈਗਾ ਬੁੱਧਵਾਰ 11 ਤਰੀਕ ਹੈ, ਕੱਲ ਨੂੰ ਨਹੀਂ ਪਰਸੋਂ ਨਹੀਂ ਚੌਥੇ ਆਪਣੀ ਮੀਟਿੰਗ ਆ 10 ਵਜੇ giddarbaha ਦੇ ਵਿੱਚ ਚਰੰਜੀ ਲਾਲ ਪਾਰਕ ਸੂਏ ਦੇ ਨਾਲ, ਤੇ 16 ਤਰੀਕ ਨੂੰ ਆਪਾਂ ਐਕਸ਼ਨ ਕਰਾਂਗੇ ਸਾਰੀਆਂ ਰਾਏ ਕਰਕੇ, ਜਥੇਬੰਦੀਆਂ ਵਿਚਾਰ ਕੇ। ਤੁਹਾਡਾ ਸਾਰਿਆਂ ਦਾ ਧੰਨਵਾਦ।